ਇੱਕ ਕੁਛ ਆਪਣੇ ਕੋਲੇ ਵੀ ਕਾਫੀ YouTube ਤੇ ਬਦਮਾ- ਵਿਦਵਾਨ ਹੈਗੇ ਨੇ, ਉਹ ਬਹਿ ਜਾਂਦੇ ਤੜਕੀ, ਜਿਉਂ ਲੱਗਦੇ ਆ ਮੈਨੂੰ ਗਾਲਾਂ ਕੱਢਣ। ਉਹ ਤਿੰਨ ਚਾਰ ਦਿਨ ਹਸਪਤਾਲ ਗਿਆ, ਚਾਰ ਮੁੱਖ ਮੰਤਰੀ ਬਣਾਤੇ ਮੇਰੇ ਬਾਅਦ ਚ। ਹਰ ਰੋਜ਼ ਪਤਾ ਨਹੀਂ ਕਿਉਂ ਵੀ ਮੇਰੇ ਮੇਰੇ ਧੜੇ 'ਚ ਹੁਣ ਇੰਨੇ ਭਗਵੰਤ ਮਾਨ ਨੂੰ ਲੱਗੇ ਨੇ ਲਾਹੁਣ, ਤੇ ਹੁਣ ਜੇ ਮੈਂ ਰਹੂੰਗਾ ਤਾਂ ਫਿਰ ਆਪਣੇ ਹੀ ਦਰਸ਼ਕਾਂ ਨੂੰ ਇਹਦਾ ਮਤਲਬ ਗਲਤ ਜਾਣਕਾਰੀ ਦੇ ਰਹੇ ਨੇ, ਮਾਫੀ ਮੰਗਣਗੇ ਆਪਣੇ ਦਰਸ਼ਕਾਂ ਤੋਂ। ਸੋ ਇਹ ਫੇਸਬੁੱਕੀ ਵਿਦਵਾਨਾਂ ਤੋਂ ਥੋੜਾ ਜਿਹਾ ਬਚਿਓ। ਤੁਸੀਂ ਸਾਬਕਾ ਫੌਜੀ ਸੁਣਿਆ ਹੋਣਾ, ਤੁਸੀਂ ਸਾਬਕਾ ਹੈਡਮਾਸਟਰ ਸੁਣਿਆ ਹੋਣਾ, ਸਾਬਕਾ ਪ੍ਰਿੰਸੀਪਲ ਸੁਣਿਆ ਹੋਣਾ। ਇਹ ਕੌਣ ਨੇ? ਸਾਬਕਾ ਪੱਤਰਕਾਰ। ਆਹ ਕੌਣ ਹੈ? ਸਾਬਕਾ ਸਮਗਲਰ, ਸਾਬਕਾ ਗੈਂਗਸਟਰ। ਇਹ ਕੌਣ ਹੈ? ਸਾਬਕਾ ਡਰੱਗੀ। ਲੈ, ਸਾਬਕਾ ਡਰੱਗੀ ਵੀ ਸਾਬਕਾ ਹੁੰਦੇ ਜੀ। ਉਹ ਬੈਠੇ ਨੇ ਵਿਦਵਾਨ ਬਣ ਕੇ ਉੱਥੇ। ਸਾਡੀ ਪਾਰਟੀ 'ਚ ਕੋਈ ਧੜਾ ਨਹੀਂ, ਸਾਡੀ ਪਾਰਟੀ 'ਚ ਲੋਕ ਹੀ ਧੜਾ ਨੇ ਬਸ। ਰਵਨੀਤ ਬਿੱਟੂ ਨਾਲ ਮੈਂ ਡਿਬੇਟ ਕਰੂੰਗਾ ਜੀ, ਉਹਦੀ ਉੱਥੇ ਕੋਈ ਨਹੀਂ ਸੁਣਦਾ ਰੇਲਵੇ 'ਚ। ਪੰਜਾਬ ਵਾਸਤੇ ਮੈਂ ਕਦੇ ਮੈਂ ਭੀਖ ਨਹੀਂ ਮੰਗਦਾ, ਪੰਜਾਬ ਹੱਕ ਮੰਗਦਾ ਆਪਦਾ। ਦਿਲਜੀਤ ਦੀ ਫਿਲਮ ਵਾਸਤੇ ਤਾਂ ਰੋਕੋ ਵੀ ਰੋਕੋ, ਨਹੀਂ ਤਾਂ ਗਦਾਰ ਹੈ ਇਹ ਦੇਸ਼ ਦਾ। ਤੇ ਮੈਚ ਤਾਂ ਫਿਰ ਉਦੋਂ ਫਿਰ ਸਭ ਠੀਕ ਹੋ ਜਾਂਦਾ, ਉਦੋਂ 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 ਪਹਿਲਗਾਮ ਭੁੱਲ ਜਾਂਦੇ ਨੇ, ਉਦੋਂ ਪੁਲਵਾਮਾ ਭੁੱਲ ਜਾਂਦੇ ਨੇ।
ਪੰਜਾਬ 'ਚ ਮੁੱਖ ਮੰਤਰੀ ਬਦਲਣ ਦੀਆਂ ਖਬਰਾਂ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਫੇਸਬੁੱਕੀ ਵਿਦਵਾਨਾਂ ਤੋਂ ਥੋੜਾ ਦੂਰ ਰਿਹਾ ਕਰੋ, ਵਿਊਜ਼ ਲੈਣ ਦੇ ਲਈ ਕਈ ਜਾਲੀ ਖਬਰਾਂ ਬਣਾ ਰਹੇ ਨੇ। ਜਿਵੇਂ ਹੀ ਉਹ ਹਸਪਤਾਲ ਦੇ ਵਿੱਚ ਗਏ ਤਾਂ ਉਸ ਤੋਂ ਪਿੱਛੋਂ ਚਾਰ ਮੁੱਖ ਮੰਤਰੀ ਬਣਾ ਦਿੱਤੇ ਗਏ ਵਿਊਜ਼ ਦੀ ਖਾਤਰ। ਉਹਨਾਂ ਇੱਥੋਂ ਤੱਕ ਕਹਿ ਦਿੱਤਾ ਕਿ ਸਾਡੀ ਪਾਰਟੀ ਦੇ ਵਿੱਚ ਕੋਈ ਵੀ ਧੜਾ ਨਹੀਂ ਹੈ, ਲੋਕ ਹੀ ਉਹਨਾਂ ਦੇ ਧੜਾ ਨੇ। ਦੱਸ ਦਈਏ ਕਿ ਮੁੱਖ ਮੰਤਰੀ ਮਾਨ ਦੇ ਵੱਲੋਂ ਇਹ ਵੱਡਾ ਬਿਆਨ ਪ੍ਰੈਸ ਕਾਨਫਰੰਸ ਕਰਕੇ ਦਿੱਤਾ ਗਿਆ ਹੈ।
ਇੱਕ ਕੁਛ ਆਪਣੇ ਕੋਲੇ ਵੀ ਕਾਫੀ YouTube ਤੇ ਬਦਮਾ- ਵਿਦਵਾਨ ਹੈਗੇ ਨੇ, ਤੇ ਉਹ ਬਹਿ ਜਾਂਦੇ ਤੜਕੀ, ਜਿਉਂ ਲੱਗਦੇ ਆ ਮੈਨੂੰ ਗਾਲਾਂ ਕੱਢਣ। ਉਹ ਬਸ ਉਹਨਾਂ ਨੇ ਕੁਛ ਨਹੀਂ ਕਰਨਾ, ਖੂਨ ਕਾਲੇ ਰੰਗ ਦਾ ਕਰ ਰੱਖਿਆ ਸਾੜ ਸਾੜ ਕੇ, ਜਿਉਂ ਲੱਗਦੇ ਆ। ਮੈਂ ਹੁਣ ਤਿੰਨ ਚਾਰ ਦਿਨ ਹਸਪਤਾਲ ਗਿਆ, ਚਾਰ ਮੁੱਖ ਮੰਤਰੀ ਬਣਾਤੇ ਮੇਰੇ ਬਾਅਦ ਚ। ਆ ਇਹਦੀ ਸੁਰੱਖਿਆ ਵਧਾਤੀ, ਇਹਦੀ ਸੁਰੱਖਿਆ ਵਧਾਤੀ। ਹੁਣ ਮੈਨੂੰ ਇਹ ਦੱਸਣ ਉਹ, ਮੈਂ ਮੁੱਖ ਮੰਤਰੀ ਤਾਂ ਕੇਜਰੀਵਾਲ ਸਾਹਿਬ ਨੇ ਦਰਬਾਰ ਸਾਹਿਬ ਜਦੋਂ ਆਏ ਸੀ ਮੱਥਾ ਟੇਕਣ, ਦਰਬਾਰ ਸਾਹਿਬ ਦੇ ਸਾਹਮਣੇ ਖੜੇ ਹੋ ਕੇ ਕਹਿਤਾ ਸੀ, ਨਾਂ ਲੈਤਾ ਸੀ ਕਿ ਇਹੀ ਰਹਿਣਗੇ। ਪਰ ਹਰ ਰੋਜ਼ ਪਤਾ ਨਹੀਂ ਕਿਉਂ ਵੀ ਮੇਰੇ ਮੇਰੇ ਧੜੇ 'ਚ ਹੁਣ ਇੰਨੇ ਭਗਵੰਤ ਮਾਨ ਨੂੰ ਲੱਗੇ ਨੇ ਲਾਹੁਣ, ਤੇ ਹੁਣ ਜੇ ਮੈਂ ਰਹੂੰਗਾ ਤਾਂ ਫਿਰ ਆਪਣੇ ਹੀ ਦਰਸ਼ਕਾਂ ਨੂੰ ਇਹਦਾ ਮਤਲਬ ਗਲਤ ਜਾਣਕਾਰੀ ਦੇ ਰਹੇ ਨੇ, ਮਾਫੀ ਮੰਗਣਗੇ ਆਪਣੇ ਦਰਸ਼ਕਾਂ ਤੋਂ। ਇਹੋ ਜਿਹੇ ਬੈਠੇ ਨੇ ਤੜਕੀ ਬਹਿ ਜਾਂਦੇ ਆ। ਸੋ ਇਹ ਫੇਸਬੁੱਕੀ ਵਿਦਵਾਨਾਂ ਤੋਂ ਥੋੜਾ ਜਿਹਾ ਬਚਿਓ। ਮੈਂ ਨਾਲ ਦੀ ਨਾਲ ਹੀ ਸਹੁੰ ਚੁੱਕ ਸਮਾਗਮ ਹੋ ਜਾਂਦੇ ਨੇ ਇੱਥੇ। ਤੇ ਹੁਣ ਉਹ ਮੈਨੂੰ ਇਹ ਦੱਸਣ ਕਿ ਉਹ ਆਪਦੇ ਹੀ ਦਰਸ਼ਕਾਂ ਨਾਲ ਧੋਖਾ ਕਰ ਰਹੇ ਨੇ ਨਾ, ਜਿਹੜੇ ਉਹਨਾਂ ਦੇ ਵਿਊ ਲੈਣ ਵਾਸਤੇ ਉਹ ਗਲਤ ਟਾਈਟਲ ਦਿੰਦੇ ਆ, ਗਲਤ ਥੰਬਨੇਲ ਰੱਖਦੇ ਆ। ਤੇ ਤੇ ਹੁਣ ਜਦੋਂ ਮੈਂ ਰਹੂੰਗਾ, ਨਹੀਂ ਬਣੂਗਾ ਕੋਈ ਹੋਰ, ਤਾਂ ਫਿਰ ਮੈਨੂੰ ਇਹ ਦੱਸ ਦਿਓ ਕਿ ਉਹ ਆਪਣੇ ਦਰਸ਼ਕਾਂ ਤੋਂ ਮਾਫੀ ਮੰਗਣਗੇ ਕਿ ਸਾਡੇ ਤੋਂ ਗਲਤ ਜਾਣਕਾਰੀ ਦਿੱਤੀ ਗਈ?
ਐਂ ਐਂ ਚੱਲੀ ਜਾਊਗਾ ਫਿਰ। ਨਹੀਂ ਲਾਉਣਾ ਤਾਂ ਹੈਗਾ ਸੀ, ਫਿਰ ਉਹ ਥੋੜਾ ਜਿਹਾ ਪੰਗਾ ਪੈ ਗਿਆ, ਲੈ ਫਿਰ ਐਂ ਕਹਿ ਦੇਣਗੇ। ਮਤਲਬ ਮੈਂ ਜਾਣਦਾ ਨਹੀਂ ਯਾਰ, ਮੈਂ ਇਸੇ ਲਾਈਨ ਚੋਂ ਆਇਆ ਹੋਇਆ ਹਾਂ। ਉਹ ਆਪਦਾ ਆਪਦੇ ਹੀ ਕਰਦੇ ਨੇ। ਮੈਂ ਤਾਂ ਆਪ ਸੁਣ ਕੇ ਰਿਹਾ ਭਗਵੰਤ ਮਾਨ ਨੇ ਐਂ ਕਿਹਾ। ਮੈਂ ਕਦੋਂ ਕਿਹਾ ਬਈ? ਮੈਂ ਇਹ ਮੇਰੇ ਦਿਮਾਗ 'ਚ ਕਿਹੜੀ ਚਿੱਪ ਲਾ ਰੱਖੀ ਜਿਹੜੀ ਇਹਨਾਂ ਕੋਲ ਜਾਂਦੀ ਹੈ ਸਿੱਧੀ ਐਵੇਂ? ਪਤਾ ਕੀ ਆ, ਮੈਂ ਜਾਣਦਾ ਸਾਰਿਆਂ ਨੂੰ ਜੀ, ਉਹ ਉਹਨਾਂ ਦੀ ਬੈਕਗ੍ਰਾਉਂਡ ਵੀ ਜਾਣਦਾ। ਤੁਸੀਂ ਸਾਬਕਾ ਫੌਜੀ ਸੁਣਿਆ ਹੋਣਾ, ਤੁਸੀਂ ਸਾਬਕਾ ਹੈਡਮਾਸਟਰ ਸੁਣਿਆ ਹੋਣਾ, ਸਾਬਕਾ ਪ੍ਰਿੰਸੀਪਲ ਸੁਣਿਆ ਹੋਣਾ। ਇਹ ਕੌਣ ਨੇ? ਸਾਬਕਾ ਪੱਤਰਕਾਰ। ਆਹ ਕੌਣ ਹੈ? ਸਾਬਕਾ ਸਮਗਲਰ, ਸਾਬਕਾ ਗੈਂਗਸਟਰ। ਇਹ ਕੌਣ ਹੈ? ਸਾਬਕਾ ਡਰੱਗੀ। ਲੈ ਸਾਬਕਾ ਡਰੱਗੀ ਵੀ ਸਾਬਕਾ ਹੁੰਦੇ ਜੀ, ਉਹ ਬੈਠੇ ਨੇ ਵਿਦਵਾਨ ਬਣ ਕੇ ਉੱਥੇ। ਸੋ ਮੈਂ ਕਹਿੰਦਾ ਇਹਨਾਂ ਤੋਂ ਬਚੋ, ਠੀਕ ਹੈ। ਉਹ ਬਹੁਤ ਖਤਰਨਾਕ ਮਿੱਤਰ ਕੀੜਿਆਂ ਨੂੰ ਮਾਰਨ ਵਾਲੇ ਦੋਸਤ ਬੰਦੇ ਨੇ ਉਹ। ਉਹਨਾਂ ਨੇ ਵਿਊ ਦੇ ਚੱਕਰਾਂ ਜੋ ਮਰਜ਼ੀ ਕਹਾ ਲਓ ਉਹਨਾਂ ਤੋਂ, ਜੋ ਮਰਜ਼ੀ ਕਹਾ ਲਓ ਵਿਊ ਦੇ ਚੱਕਰਾਂ 'ਚ। ਹਾਂ, ਥੋੜ੍ਹਾ ਜਿਹਾ ਭਾਜਪਾ ਬਾਰੇ ਬੋਲਣਾ ਪਏ, ਥੋੜਾ ਚੁੱਪ ਕਰ ਜਾਂਦੇ ਨੇ ਫਿਰ, ਈਡੀ ਊਡੀ ਤੋਂ ਡਰਦੇ ਨੇ ਜੀ, ਠੀਕ ਹੈ ਨਾ। ਮੈਂ ਚਾਹੁੰਦਾ ਨਹੀਂ, ਮੈਂ ਚਲੋ ਕੋਈ ਨਹੀਂ, ਕੱਢ ਲੈਣ ਦੋ ਭੜਾਸ ਵਿਚਾਰਿਆਂ ਨੂੰ। ਇਹਨਾਂ ਦੇ ਕਹੇ ਤੇ ਨਾ ਤਾਂ ਇਹਦੇ ਇਹਨਾਂ ਦੇ ਘਰ ਦੇ ਵੋਟਾਂ ਪਾਉਂਦੇ ਆ, ਇਹਨਾਂ ਦੇ ਕਹੇ ਤੇ ਨਾ ਹੀ ਕੋਈ ਕੋਈ ਪਰਸੈਪਸ਼ਨ ਬਣਦੀ ਹੈ ਜਾਂ ਕੋਈ ਲਹਿਰ ਬਣਾ ਦੇਣਗੇ। ਚਾਰ ਪੰਜ ਹੈਗੇ ਨੇ, ਚਲੋ ਰੋਟੀ ਖਾਈ ਜਾਂਦੇ ਨੇ, ਆਪਾਂ ਨੇ ਕੀ ਲੈਣਾ। ਸਾਡੀ ਪਾਰਟੀ 'ਚ ਕੋਈ ਧੜਾ ਨਹੀਂ। ਅਰਵਿੰਦ ਕੇਜਰੀਵਾਲ ਸ਼ੂਗਰ ਦਾ ਮਰੀਜ਼ ਹੁੰਦੇ ਹੋਏ ਵੀ ਪੱਚੀ ਦਿਨ ਭੁੱਖ ਹੜਤਾਲ ਕਰਕੇ ਪਾਰਟੀ ਬਣਾਈ ਹੋਈ ਹੈ। ਐਂਟੀ ਕਰਪਸ਼ਨ ਮੂਵਮੈਂਟ 'ਚੋਂ ਪਾਰਟੀ ਨਿਕਲੀ ਹੈ ਸਾਡੀ। ਸਾਡੀ ਪਾਰਟੀ 'ਚ ਕੋਈ ਧੜਾ ਨਹੀਂ, ਸਾਡੀ ਪਾਰਟੀ 'ਚ ਲੋਕ ਹੀ ਧੜਾ ਨੇ ਬਸ। ਭਗਵੰਤ ਮਾਨ ਨਾਲ ਇੰਨੇ ਆ ਗਏ, ਮੇਰੇ ਨਾਲ ਕਿਹੜਾ ਧੜਾ ਜੀ? ਮੇਰਾ ਦੱਸ ਦਿਓ ਕਿਹੜਾ ਮੇਰਾ ਧੜਾ ਕੋਈ? ਲੋਕ ਮੇਰਾ ਧੜਾ ਨੇ। ਕੇਜਰੀਵਾਲ ਸਾਹਿਬ ਦਾ ਕਿਹੜਾ ਧੜਾ ਹੈ ਜੀ? ਲੋਕ ਧੜਾ ਨੇ। ਧੜਿਆਂ ਧੁੜਿਆਂ ਤਾਂ ਜਿਹੜੇ ਆਏ ਸੀ ਸਾਡੇ ਕੋਲੇ, ਉਹ ਚਲੇ ਗਏ ਵਾਪਸ, ਧੜਾ ਬਣਿਆ ਨਹੀਂ ਉਹਨਾਂ ਤੋਂ, ਫਿਰਦੇ ਨੇ ਉਹ ਦੂਜੇ ਪਾਸੇ ਫਿਰਦੇ ਨੇ ਹੁਣ।
ਹੜ੍ਹ ਪ੍ਰਭਾਵਿਤ ਪਿੰਡਾਂ ਨੂੰ ਲੈ ਕੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਸਫਾਈ ਮੁਹਿੰਮ ਸਰਕਾਰ ਦੇ ਵੱਲੋਂ ਚਲਾਈ ਗਈ ਹੈ। ਉਹਨਾਂ ਕਿਹਾ ਕਿ ਤੇਈ ਸੌ ਪਿੰਡ ਹੜ੍ਹ ਪ੍ਰਭਾਵਿਤ ਨੇ ਤੇ ਇਹਨਾਂ ਪਿੰਡਾਂ ਦੇ ਵਿੱਚੋਂ ਮਿੱਟੀ ਮਲਬਾ ਕੱਢਿਆ ਜਾਵੇਗਾ, ਦਸ ਦਿਨਾਂ ਦੇ ਅੰਦਰ ਅੰਦਰ ਸਾਰੀ ਸਫਾਈ ਕਰਵਾਈ ਜਾਵੇਗੀ। ਉਹਨਾਂ ਇਹ ਵੀ ਕਿਹਾ ਕਿ ਪਿੰਡਾਂ ਦੇ ਵਿੱਚ ਮੈਡੀਕਲ ਕੈਂਪ ਵੀ ਲਗਾਇਆ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਭਾਜਪਾ ਦੇ ਉੱਤੇ ਵੀ ਤਿੱਖੇ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਕਿ ਪੰਜਾਬ ਵਾਸਤੇ ਮੈਂ ਕਦੇ ਵੀ ਭੀਖ ਨਹੀਂ ਮੰਗਦਾ, ਹੱਕ ਮੰਗਦਾ। ਪੰਜਾਬ ਨਾਲ ਦੇਸ਼ ਕਿਉਂ ਨਹੀਂ ਖੜਦਾ, ਕਿਉਂ ਫੋਟੋਆਂ ਖਿਚਵਾ ਕੇ ਚਲੇ ਜਾਂਦੇ ਨੇ, ਇਹ ਵੀ ਮੁੱਖ ਮੰਤਰੀ ਮਾਨ ਦੇ ਵੱਲੋਂ ਕਿਹਾ ਗਿਆ ਹੈ।
ਬਹੁਤ ਸਾਰੇ ਇਲਾਕਿਆਂ 'ਚ ਹੜ੍ਹਾਂ ਦਾ ਪਾਣੀ ਹੁਣ ਉਤਰ ਚੁੱਕਿਆ, ਪਰ ਬਹੁਤ ਸਾਰੀ ਮਿੱਟੀ, ਸਿਲਟ ਕਹਿੰਦੇ ਨੇ ਜਿਹਨੂੰ, ਤੇ ਗੰਦਗੀ ਜਿਹੜੀ ਹੈ ਉਹ ਕਸਬਿਆਂ ਤੇ ਪਿੰਡਾਂ ਤੇ ਵਾਰਡਾਂ ਦੇ ਵਿੱਚ ਜਿਹੜੀ ਹੈ ਉਹ ਫੈਲੀ ਹੋਈ ਹੈ। ਜਨਜੀਵਨ ਨੂੰ ਲੀਹ ਤੇ ਲਿਆਉਣ ਵਾਸਤੇ ਅਸੀਂ ਵੱਡੇ ਪੱਧਰ ਤੇ ਸਫਾਈ ਮੁਹਿੰਮ ਸ਼ੁਰੂ ਕਰ ਰਹੇ ਹਾਂ।
ਜਿਹਦੇ 'ਚ ਹੜ੍ਹਾਂ ਨਾਲ ਪ੍ਰਭਾਵਿਤ ਲਗਭਗ ਤੇਈ ਸੌ ਪਿੰਡ ਤੇ ਵਾਰਡ ਇਸ ਸਫਾਈ ਮੁਹਿੰਮ ਦੇ ਅਧੀਨ ਪਹਿਲਾਂ ਲਏ ਜਾਣਗੇ। ਹਰੇਕ ਪਿੰਡ ਦੇ ਵਿੱਚ ਇੱਕ ਜੇਸੀਬੀ, ਟਰੈਕਟਰ ਟਰਾਲੀ ਤੇ ਲੇਬਰ ਦਾ ਪ੍ਰਬੰਧ ਸਰਕਾਰ ਵੱਲੋਂ ਕੀਤਾ ਜਾਊਗਾ। ਹਰੇਕ ਪਿੰਡ ਚੋਂ ਮਿੱਟੀ, ਮਲਬਾ ਜਾਂ ਜੋ ਵੀ ਹੜ੍ਹਾਂ ਨਾਲ ਵਹਿ ਕੇ ਆਇਆ, ਕੋਈ ਲੱਕੜ ਦੇ ਵੀ ਦਰਖਤ ਵੀ ਆਏ ਨੇ, ਸਭ ਕੁਝ, ਤਾਂ ਉਸ ਉਦੋਂ ਉਹਨਾਂ ਨੂੰ ਸਾਫ਼ ਕੀਤਾ ਜਾਊਗਾ। ਬਹੁਤ ਸਾਰੇ ਜਾਨਵਰ ਵੀ ਮਿਲਣਗੇ। ਉਹਨਾਂ ਟੀਮਾਂ ਇਹ ਟੀਮਾਂ ਜਿਹੜੀਆਂ ਨੇ ਸਾਡੀਆਂ, ਉਹ ਜਾਨਵਰਾਂ ਨੂੰ ਹਟਾ ਕੇ ਡਿਸਪੋਜ਼ ਕਰਨ ਦੀ ਵਿਵਸਥਾ ਕਰਨਗੀਆਂ। ਸਾਫ਼ ਸਫਾਈ ਤੋਂ ਬਾਅਦ ਹਰੇਕ ਪਿੰਡ 'ਚ ਫੌਗਿੰਗ ਕਰਵਾਈ ਜਾਊਗੀ। ਕਈ ਪਿੰਡਾਂ 'ਚ ਸ਼ੁਰੂ ਹੋ ਚੁੱਕੀ ਹੈ ਫੌਗਿੰਗ ਮਸ਼ੀਨਾਂ। ਤੁਸੀਂ ਦੇਖਿਆ ਹੋਣਾ ਕਿਤੇ ਕਿ ਉਹ ਜਿਹੜੀਆਂ ਫੌਗਿੰਗ ਮਸ਼ੀਨਾਂ ਨੇ ਜਿਹੜੀਆਂ ਉਹ ਕੰਮ ਕਰ ਰਹੀਆਂ ਤਾਂ ਕਿ ਕੋਈ ਬਿਮਾਰੀ ਨਾ ਫੈਲੇ। ਇਸ ਮੁਹਿੰਮ ਵਾਸਤੇ ਗਵਰਨਮੈਂਟ ਨੇ ਸੌ ਕਰੋੜ ਰੁਪਏ ਰੱਖਿਆ, ਜਿਹਦੇ 'ਚ ਇੱਕ ਇੱਕ ਲੱਖ ਰੁਪਈਆ ਪਿੰਡਾਂ ਨੂੰ ਪਹਿਲਾਂ ਟੋਕਨ ਦੇ ਤੌਰ ਤੇ ਦਿੱਤਾ ਜਾਊਗਾ। ਉਸ ਤੋਂ ਬਾਅਦ ਜਿਵੇਂ ਜਿਵੇਂ ਉਸ ਪਿੰਡ ਦੀ ਰਿਕੁਆਇਰ ਰਿਕੁਆਇਰਮੈਂਟ ਰਹੂਗੀ, ਲੋੜ ਰਹੂਗੀ, ਉਦਾਂ ਉਦਾਂ ਉਹਨਾਂ ਨੂੰ ਪੈਸੇ ਦਿੰਦੇ ਜਾਵਾਂਗੇ। ਸਾਰਾ ਖਰਚਾ ਜਿਹੜਾ ਹੈ ਸਾਫ਼ ਸਫਾਈ ਦਾ ਪੰਜਾਬ ਸਰਕਾਰ ਵੱਲੋਂ ਕੀਤਾ ਜਾਊਗਾ।
ਸੀਐਮ ਸਾਹਿਬ, ਇੱਕ ਤਾਂ ਸਿਮਰਨਜੀਤ ਚੰਨ ਸਾਹਿਬ ਸਿਮਰਨਜੀਤ ਦਾ ਮੀਟਿੰਗ ਲਈ ਆਪਣੇ ਵੱਲੋਂ ਕੈਗ ਦੀ ਰਿਪੋਰਟ ਦਿੱਤੀ ਗਈ ਹੈ, ਉਸ ਦੇ ਮੁਤਾਬਕ
ਜਿਹੜਾ ਫੰਡ ਦਿੱਤਾ ਗਿਆ ਉਹ ਸਹਾਇਤਾ ਅਜੇ ਪੈਸੇ ਹੋਰ ਆਉਣੇ ਆ, ਤੇ ਇਸੇ ਦੇ ਨਾਲ ਹੋਰ ਜਿਹੜੀ ਤੁਸੀਂ ਕੱਲ ਓਪਨ ਡਿਬੇਟ ਦੀ ਗੱਲ ਕੀਤੀ, ਰਵਨੀਤ ਬਿੱਟੂ ਨੇ ਚੈਲੰਜ ਕਬੂਲ ਕੀਤਾ।
ਰਵਨੀਤ ਬਿੱਟੂ ਨਾਲ ਮੈਂ ਡਿਬੇਟ ਕਰੂੰਗਾ ਜੀ, ਉਹਦੀ ਉੱਥੇ ਕੋਈ ਨਹੀਂ ਸੁਣਦਾ ਰੇਲਵੇ 'ਚ। ਰੇਲਵੇ ਦੀ ਮੈਂ ਕਿਹਾ ਟ੍ਰੇਨ ਟ੍ਰੇਨ ਦਾ ਸਾਡਾ ਪੁਲ ਕਰਾ ਦੇ ਧੂਰੀ, ਕਹਿੰਦਾ ਇਹ ਨਹੀਂ ਹੁੰਦਾ ਮੈਥੋਂ। ਮੈਂ ਹੋਰ ਤੂੰ ਕਾਹਦਾ ਮੰਤਰੀ ਹੈ? ਕਹਿੰਦਾ ਕੋਈ ਸਟੇਸ਼ਨ ਤੇ ਕਹਿੰਦਾ ਕੋਈ ਕੋਈ ਮਸ਼ੀਨ ਮਸ਼ੂਨ ਲਵਾਉਣੀ ਹੈ ਕੋਕ ਵਾਲੀ ਜਾਂ ਕੋਈ ਕਿਸੇ ਵਾਲੀ, ਉਹ ਲਵਾ ਦੂੰਗਾ, ਊਂ ਤਾਂ ਨਹੀਂ ਚੱਲਦੀ। ਉਹ ਦਿੰਦੇ ਹੀ ਮਹਿਕਮਾ ਉਹ ਹੈ ਉਦੋਂ ਉਸ ਬੰਦੇ ਨੂੰ ਜਿਹੜਾ ਖਤਮ ਹੋਇਆ ਹੋਵੇ। ਸਿੰਧੀਏ ਨੂੰ ਸਾਰੇ ਜਹਾਜ਼ ਵੇਚ ਕੇ ਸਿੰਧੀਏ ਨੂੰ ਐਵੀਏਸ਼ਨ ਮਿਨਿਸਟਰ ਬਣਾਤਾ ਜੀ। ਉਹ ਉਹਨਾਂ ਨੂੰ ਵਿਚਾਰੇ ਨੂੰ ਉੱਥੇ ਨਹੀਂ ਪੁੱਛਦਾ ਕੋਈ, ਉਹ ਬੈਠੇ ਰਹਿੰਦੇ ਨੇ ਕਿਉਂਕਿ ਇੱਧਰੋਂ ਗਏ ਹੋਏ ਨੇ, ਉਹਨਾਂ ਨੂੰ ਪਤਾ ਹੈ ਵੀ ਜਿਹੜੇ ਆਪਦੀ ਪਾਰਟੀ ਦੇ ਨਹੀਂ ਹੋ ਸਕੇ ਇਹ ਸਾਡੇ ਕੀ ਹੋਣਗੇ, ਠੀਕ ਹੈ ਨਾ। ਸੋ ਉਹ ਤਾਂ ਤਰਸ ਹੀ ਕਰਿਆ ਬੀਜੇਪੀ ਵਾਲੇ। ਮੈਂ ਤਾਂ ਇਹ ਕਹਿਣਾ ਕਿ ਤੁਸੀਂ ਸਪੈਸ਼ਲ ਫੰਡ ਸਾਨੂੰ ਨਾ ਦਿਓ, ਕੋਈ ਗੱਲ ਨਹੀਂ, ਮੈਂ ਕੋਈ ਭੀਖ ਨਹੀਂ ਮੰਗਦਾ, ਸਾਡਾ ਜੀਐਸਟੀ ਦਾ ਪੈਸਾ ਦੇ ਦਿਓ, ਸਾਡਾ ਆਰਡੀਐਫ ਦਾ ਦੇ ਦਿਓ, ਸਾਰੀਆਂ, ਇਕੱਲਾ ਇਹ ਨਹੀਂ, ਸਾਰੀਆਂ ਸਰਕਾਰਾਂ ਦੇ ਰੋਕੇ ਹੋਏ ਨੇ। ਚਲੋ ਮੈਂ ਸੁਪਰੀਮ ਕੋਰਟ ਚੋਂ ਕੇਸ ਵਾਪਸ ਲੈ ਲੈਣਾ, ਮੈਨੂੰ ਪੈਸੇ ਦੇ ਦੇਣਾ। ਜੇ ਕਹਿਣ ਪਹਿਲਾਂ ਵਾਪਸ ਲੈ ਲੈ, ਮੈਂ ਪਹਿਲਾਂ ਲੈ ਲੈਣਾ ਵਾਪਸ, ਪੈਸੇ ਦੇ ਦੇਣਾ। ਇਹ ਤੋਂ ਪਹਿਲਾਂ ਸਾਡੇ ਨਾਲ ਮੁੱਕਰ ਕੇ ਕਹਿ ਕੇ ਆਰਡੀਐਫ ਦਾ ਪਹਿਲਾਂ ਵਿਧਾਨ ਸਭਾ ਚ ਐਕਟ ਪਾਸ ਕਰਕੇ ਲਿਆਓ, ਲੈ ਲੈ ਗਏ, ਬਾਅਦ ਚ ਮੁੱਕਰ ਗਏ, ਹਜੇ ਤੱਕ ਉੱਥੇ ਖੜਾ। ਉਹ ਕਹਿੰਦੇ ਭਗਵੰਤ ਮਾਨ ਨੂੰ ਤੰਗ ਕਰਨਾ, ਤੰਗ ਪੈਸਾ ਰੋਕ ਕੇ ਕਰ ਲਓਗੇ। ਪੈਸਾ ਕਿਹਦਾ? ਉਹ ਪੈਸਾ ਪਬਲਿਕ ਦਾ ਹੈ, ਭਗਵੰਤ ਮਾਨ ਦਾ ਥੋੜੀ ਹੈ। ਪੈਸਾ ਪਬਲਿਕ ਦਾ ਹੈ, ਸਗੋਂ ਉਲਟਾ ਜਾਂਦਾ ਹੈ। ਪਬਲਿਕ ਕਹਿੰਦੀ ਹੈ ਯਾਰ ਕਮਾਲ ਹੈ, ਸਾਡੇ ਪੈਸੇ ਪੰਜਾਬ ਦੇ ਦਿੰਦੇ ਨਹੀਂ ਸਾਨੂੰ ਇਹ। ਸੋ ਇਸ ਕਰਕੇ ਇਹ ਗਲਤਫਹਿਮੀ ਚ ਨੇ ਕਿ ਭਗਵੰਤ ਮਾਨ ਨੂੰ ਪੈਸੇ ਨਾਲ ਤੰਗ ਕਰਕੇ, ਪੈਸਾ ਰੋਕ ਕੇ। ਪੰਜਾਬੀ ਹੈ ਜੀ, ਜੇ ਆਉਣ ਨਾ ਖਜ਼ਾਨੇ ਭਰਨ ਤੇ ਆ ਜਾਂਦੇ ਨੇ। ਪਰ ਮੈਂ ਇਸ ਤਰੀਕੇ ਨਾਲ ਖਰਚ ਰਿਹਾ ਕਿ ਜਿੰਨੇ ਪੈਸੇ ਆਉਣ, ਇੱਕ ਇੱਕ ਰੁਪਈਆ, ਸਵਾ ਸਵਾ ਰੁਪਈਆ ਬਣਾ ਕੇ ਅਸੀਂ ਲਾਈਏ। ਔਰ ਮੈਂ ਤੁਹਾਨੂੰ ਡੇਟਾਂ ਦੱਸਤੀਆਂ ਕਿ ਇੰਨੀ ਤਰੀਕ ਤੱਕ ਸਫਾਈ ਦਾ ਕੰਮ ਸ਼ੁਰੂ ਹੋ ਜਾਊਗਾ, ਇੰਨੀ ਤਰੀਕ ਤੱਕ ਟੀਕਾਕਰਨ ਖਤਮ ਹੋ ਜਾਊਗਾ, ਇੰਨੀ ਤਰੀਕ ਤੱਕ ਲੋਕਾਂ ਨੂੰ ਉਹਨਾਂ ਦੀਆਂ ਫਸਲਾਂ, ਘਰਾਂ ਦੇ ਨੁਕਸਾਨ ਦੇ ਪੈਸੇ ਮਿਲਣ ਲੱਗ ਜਾਣਗੇ ਤੇ ਦੀਵਾਲੀ ਤੋਂ ਪਹਿਲਾਂ ਦੀਆਂ ਡੇਟਾਂ ਮਤਲਬ ਹੋ ਜਾਣਗੀਆਂ।
ਸੀਐਮ ਸਾਹਿਬ, ਕੇਂਦਰ ਸਰਕਾਰ ਦੇ ਮੰਤਰੀ ਕਈ ਪੰਜਾਬ ਦੇ ਦੌਰੇ ਤੇ ਨੇ, ਉੱਥੇ ਵੀ ਭਾਜਪਾ ਦੇ ਲੀਡਰ ਨਾਲ ਨਜ਼ਰ ਆਉਂਦੇ ਨੇ। ਤੁਹਾਨੂੰ ਨਹੀਂ ਲੱਗਦਾ ਕਿ ਜੇ ਸੂਬਾ ਸਰਕਾਰ ਦੇ ਮੰਤਰੀ ਨਾਲ ਹੋਣਗੇ, ਸਹੀ ਸਥਿਤੀ ਦਾ ਜਾਣਕਾਰੀ?
ਉਹਨਾਂ ਨੂੰ ਪੰਜਾਬ ਦਾ ਦੌਰਾ ਕਰਨ ਦੇ ਦੌਰੇ ਪੈ ਰਹੇ ਨੇ, ਠੀਕ ਹੈ ਨਾ? ਆ ਜਾਣ, ਆ ਕੇ ਦੇਖ ਜਾਣ। ਜਾਂਦੇ ਆ ਸਾਡੇ ਮੰਤਰੀ, ਜਾਂਦੇ ਵੀ ਹੈ ਜਿੱਥੇ ਆਉਂਦੇ ਆ। ਹੁਣ ਆ ਕੇ ਫੋਟੋ ਖਿਚਾ ਕੇ ਜਾਣਾ ਤਾਂ ਫਿਰ ਤਾਂ ਕੀ ਫਾਇਦਾ ਹੋਇਆ ਫਿਰ?
ਸੀਐਮ ਸਾਹਿਬ, ਅੱਜ ਇਸੇ ਦੇ ਐਲ ਮੁਰਗਨ ਜਿਹੜੇ ਨੇ ਉਹ ਪੰਜਾਬ ਆਏ ਨੇ, ਉਹ ਇਹ ਗੱਲ ਕਹਿ ਰਹੇ ਨੇ, ਕਹਿੰਦੇ ਕਿ ਅਸੀਂ ਫੋਟੋਆਂ ਖਿਚਾਉਣ ਨਹੀਂ ਆਉਂਦੇ, ਇਹ ਮੌਕਾ ਰਾਜਨੀਤੀ ਦਾ ਨਹੀਂ, ਲੋਕਾਂ ਦੀ ਮਦਦ ਕਰਨ ਦਾ ਹੈ। ਜੇ ਉਹਨਾਂ ਦੇ ਬਿਆਨ ਨੇ, ਸਟੇਟਮੈਂਟ ਹੈ।
ਕਿਹਨਾਂ ਦੇ? ਕਿਹਨਾਂ ਦੇ?
ਐਲ ਮੁਰਗਨ, ਜੋ ਕਿ ਅ, ਆਪਣੇ ਬ੍ਰਾਡਕਾਸਟਿੰਗ ਮਿਨਿਸਟਰ ਨੇ, ਕੇਂਦਰੀ ਬ੍ਰਾਡਕਾਸਟਿੰਗ ਮਿਨਿਸਟਰ।
ਨਹੀਂ, ਫਿਰ ਕੀ ਕਰਨਾ, ਕੀ ਕਰਨਾ? ਜੇ ਫੋਟੋ ਨਹੀਂ ਖਿੱਚਦੇ ਚਲੋ, ਤੇ ਫਿਰ ਉਹ ਕੀ ਕਰ ਕੀ ਅਨਾਉਂਸ ਕੀਤਾ ਜੀ ਉਹਨਾਂ ਨੇ ਫਿਰ?
ਉਹ ਕਹਿੰਦੇ ਕਿ ਅਸੀਂ ਇੱਥੋਂ ਜਾ ਕੇ ਰਿਪੋਰਟ ਦਵਾਂਗੇ।
ਹਾਂ, ਉਹ ਇੱਥੋਂ ਹਾਂ ਇੱਥੋਂ ਜਾ ਕੇ ਰਿਪੋਰਟ ਦੇ ਦਿੰਦੇ ਨੇ, ਫਿਰ ਜਾ ਕੇ ਰਿਪੋਰਟ ਦੇ ਦਿਓ ਭਾਈ। ਪਹਿਲਾਂ ਸ਼ਿਵਰਾਜ ਚੌਹਾਨ ਨੇ ਰਿਪੋਰਟ ਦਿੱਤੀ, ਉਹ ਗੋਡੇ ਗੋਡੇ ਪਾਣੀ 'ਚ ਫੋਟੋਆਂ ਖਿਚਾ ਕੇ ਚਲਾ ਗਿਆ, ਕਹਿੰਦਾ ਜਾ ਕੇ ਦਿੱਲੀ ਰਿਪੋਰਟ ਦੇਣਾ। ਕੀ ਰਿਪੋਰਟ ਦੇ ਗਏ ਜੀ? ਪ੍ਰਧਾਨ ਮੰਤਰੀ ਆਇਆ, ਸੋਲਾਂ ਸੌ ਕਰੋੜ ਰੁਪਏ ਦੇ ਗਏ ਜੀ।
मान साहब, ये लगता है कि बारह हजार करोड़ का जो बात कही जा रही थी, वो स्पेशल प्रोजेक्ट आप लोग जो बार बार मांग, उसको डाइवर्ट करने के लिए ये चीजें लाई गई ताकि आप लोग।
ਮਤਲਬ ਬੀਜੇਪੀ ਇਸ ਗੱਲ ਤੇ ਰਾਜਨੀਤੀ ਕਰਦੀ ਹੈ, ਰਾਜਨੀਤੀ ਨਾ ਕਰੋ ਇਸ ਗੱਲ ਤੇ। ਮੈਂ ਤੁਹਾਨੂੰ ਕਹਿ ਰਿਹਾ ਕਿ ਐਦਾਂ ਭਗਵੰਤ ਮਾਨ ਨੂੰ ਪੈਸਿਆਂ ਦੀ ਸ਼ਾਰਟੇਜ ਕਰਕੇ ਜਾਂ ਕੋਈ ਨਹੀਂ ਤੁਸੀਂ ਡਰਾ ਸਕਦੇ। ਪੰਜਾਬ ਵਾਸਤੇ ਮੈਂ ਕਦੇ ਮੈਂ ਭੀਖ ਨਹੀਂ ਮੰਗਦਾ, ਪੰਜਾਬ ਹੱਕ ਮੰਗਦਾ ਆਪਦਾ। ਪੰਜਾਬ ਦੀਆਂ ਕੁਰਬਾਨੀਆਂ ਦੇਖੋ ਨਾ, ਨੱਬੇ ਪਰਸੈਂਟ ਕੁਰਬਾਨੀਆਂ ਤਾਂ ਆਜ਼ਾਦੀ ਆਜ਼ਾਦੀ ਵਾਸਤੇ ਕੀਤੀਆਂ। ਜਦੋਂ ਪਸ਼ੂਆਂ ਨੂੰ ਖਾਣ ਵਾਲੀ ਕਣਕ ਜਿਹੜੀ ਹੈ ਉਹ ਜਦੋਂ ਬੰਦੇ ਖਾਂਦੇ ਸੀ, ਜੋ ਸਾਨੂੰ ਸਾਡੇ ਕੋਲੇ ਖਾ ਕਣਕ ਬਾਹਰੋਂ ਮੰਗਾਉਣੀ ਪੈਂਦੀ ਸੀ, ਹਰੀ ਕ੍ਰਾਂਤੀ ਕਰਕੇ ਧਰਤੀ ਖਰਾਬ ਕਰ ਲਈ ਅਸੀਂ ਆਪਣੀ, ਪਾਣੀ ਥੱਲੇ ਲੈ ਗਏ ਛੇ ਸੌ ਫੁੱਟ, ਪਰ ਅਸੀਂ ਦੇਸ਼ ਦੇ ਅੰਨ ਦੇ ਭੰਡਾਰ ਭਰਤੇ। ਜਦੋਂ ਦੇਸ਼ ਤੇ ਸੰਕਟ ਆਇਆ, ਪੰਜਾਬ ਨਾਲ ਖੜਾ। ਹੁਣ ਪੰਜਾਬ ਤੇ ਸੰਕਟ ਹੈ, ਦੇਸ਼ ਨਾਲ ਕਿਉਂ ਨਹੀਂ ਖੜਦਾ? ਆ ਕੇ ਫੋਟੋਆਂ ਖਿਚਾ ਕੇ ਚਲੇ ਜਾਂਦੇ ਨੇ ਬਸ।
ਸੀਐਮ ਸਾਹਿਬ, ਕੱਲ ਮੈਚ ਹੈ ਇੰਡੀਆ ਪਾਕਿਸਤਾਨ ਦਾ।
ਇੱਕ ਪਾਸੇ ਆਪਰੇਸ਼ਨ ਸਿੰਦੂਰ ਹੋਇਆ, ਵਿੱਚ ਦੋ ਥਾਟਸ ਪ੍ਰੋਸੈਸ ਚੱਲ ਰਹੇ ਨੇ, ਚਾਹੇ ਉਹ ਸਪੋਰਟਸ ਖਬਰ ਹੋਣ ਕਿ ਇਸ ਮਾਹੌਲ 'ਚ ਵੀ ਜਿੱਦਾਂ ਹਰਭਜਨ ਸਿੰਘ।
ਮੈਂ ਤਾਂ ਪਹਿਲਾਂ ਵੀ ਕਹਿਤਾ ਸੀਗਾ ਤੇ ਦਿਲਜੀਤ ਦੀ ਫਿਲਮ ਵਾਸਤੇ ਤਾਂ ਰੋਕੋ ਵੀ ਰੋਕੋ, ਨਹੀਂ ਤਾਂ ਗਦਾਰ ਹੈ ਇਹ ਦੇਸ਼ ਦਾ। ਤੇ ਮੈਚ ਕਿਉਂਕਿ ਉਹਦੇ 'ਚ ਵੱਡੇ ਸਾਹਿਬ ਦਾ ਬੇਟਾ ਜਿਹੜਾ ਉਹ ਆਈਸੀਸੀ ਦਾ ਪ੍ਰਧਾਨ ਹੈ, ਬੀਸੀਸੀ ਬੀਸੀਸੀਆਈ ਵੀ ਉਹੀ ਦੇਖਦੇ ਨੇ, ਤਾਂ ਫਿਰ ਉਦੋਂ ਫਿਰ ਸਭ ਠੀਕ ਹੋ ਜਾਂਦਾ। ਉਦੋਂ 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 ਪਹਿਲਗਾਮ ਭੁੱਲ ਜਾਂਦੇ ਨੇ, ਉਦੋਂ ਪੁਲਵਾਮਾ ਭੁੱਲ ਜਾਂਦੇ ਨੇ। ਸੋ ਉਹ ਤਾਂ ਮੈਂ ਅਹਿਮਦਾਬਾਦ ਮੈਚ ਕਰਾਇਆ ਨਹੀਂ ਕਰਾ ਜਦੋਂ ਹੁਣ ਵਰਲਡ ਕੱਪ ਹੋਇਆ ਸੀ।
ਅਨੁਰਾਗ ਠਾਕੁਰ ਕਹਿ ਰਹੇ ਨੇ, ਕਹਿੰਦੇ ਬੀਸੀਸੀਆਈ ਅਗਰ ਕੋਈ ਸੀਰੀਜ਼ ਕਰਦੀ ਹੈ ਤੇ ਫਿਰ ਦੇਸ਼ਾਂ ਨੂੰ ਖੇਲਣਾ ਪੈਂਦਾ ਹੈ, ਅਸੀਂ ਪਾਕਿਸਤਾਨ ਦੇ ਨਾਲ ਕੋਈ ਵੀ ਦਵਿਪਕਸ਼ੀय ਸੀਰੀਜ਼ ਨਹੀਂ ਖੇਡਾਂਗੇ।
ਨਹੀਂ, ਫਿਰ ਆ ਮੈਚ ਤਿੰਨ ਤਿੰਨ ਟੀਮਾਂ ਖੇਡਣਗੀਆਂ ਕੱਲ ਨੂੰ, ਦੋ ਪਕਸ਼ੀ ਹੀ ਹੈ ਮੈਚ ਤਾਂ। ਜੇ ਦੋ ਪੱਖ ਜੇ ਜੇ ਕੋਈ ਸੀਰੀਜ਼ ਹੈ, ਉਹ ਚ ਵੀ ਮੈਚ ਤਾਂ ਦੋ ਟੀਮਾਂ ਹੀ ਖੇਡਦੀਆਂ ਨੇ, ਕੱਲ ਨੂੰ ਮੈਚ ਉਹਨਾਂ ਨਾਲ ਹੈ। ਫਿਰ ਮੈਂ ਕਹਿੰਦਾ ਹਾਂ, ਜਾਂ ਤਾਂ ਫਿਰ ਸਾਰਾ ਕੁਝ ਕਲੀਅਰ ਕਰ ਵੀ ਸਪੋਰਟਸ ਕਲਚਰ, ਕਿਉਂਕਿ ਸਾਡਾ ਤਾਂ ਕਲਚਰ ਵੀ ਸਾਂਝਾ ਹੈ। ਇੱਥੇ ਆ ਕੇ ਪਾਕਿਸਤਾਨੀ ਕਲਾਕਾਰ ਗਾਉਂਦੇ ਵੀ ਰਹੇ ਆ, ਹੈਨਾ? ਇੱਥੇ ਵਿਆਹਾਂ 'ਚ ਗਾ ਕੇ ਜਾਂਦੇ ਆਰਫ ਆਰਿਫ ਲੋਹਾਰ ਹੋਰੀ, ਤੇ ਉਦੋਂ ਤਾਂ ਫਿਰ ਹਾਏ ਵੀ ਇਹ ਨਹੀਂ ਨਹੀਂ ਨਹੀਂ, ਇਹ ਸਾਨੂੰ ਸਾਡੇ ਨਾਲ ਕਰਦੇ ਆ ਮਜ਼ਾਕ। ਹੁਣ ਤੁਸੀਂ ਲੜ ਪੋ, ਹੁਣ ਤੁਸੀਂ ਠੀਕ ਹੋ ਜਾਓ, ਹੁਣ ਤੁਸੀਂ ਦੁਬਾਰਾ ਲੜ ਪੋ, ਹੁਣ ਤੁਸੀਂ ਠੀਕ ਹੋ ਜਾਓ। ਇਹਨਾਂ ਦੇ ਪਤਾ ਚਲਿਆ ਜਾਊਗਾ। ਦਸ ਲੱਖ ਬੰਦਾ ਸਾਡਾ ਮਰ ਗਿਆ ਜਿਸ ਵੇਲੇ ਪਾਰਟੀਸ਼ਨ ਹੋਈ, ਇਹਨਾਂ ਦਾ ਕੋਈ ਮਰਿਆ? ਨਾਨੇ ਨਾਨੀਆਂ ਸਾਡੇ ਮਰੇ। ਦਸ ਲੱਖ ਬੰਦਾ ਗੱਡੀਆਂ ਲਾਸ਼ਾਂ ਦੀਆਂ ਭਰ ਕੇ ਉਧਰੋਂ ਆਉਂਦੀਆਂ ਸੀ, ਗੱਡੀਆਂ ਲਾਸ਼ਾਂ ਦੀ ਭਰ ਕੇ ਇਧਰੋਂ ਜਾਂਦੀਆਂ ਸੀ।
ਭਾਰਤ ਪਾਕਿਸਤਾਨ ਦੇ ਕ੍ਰਿਕਟ ਮੈਚ ਨੂੰ ਲੈ ਕੇ ਵੀ ਮੁੱਖ ਮੰਤਰੀ ਮਾਨ ਦੇ ਵੱਲੋਂ ਬਿਆਨ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਕ੍ਰਿਕਟ ਮੈਚ ਸਮੇਂ ਇਹ ਪੁਲਵਾਮਾ ਤੇ ਪਹਿਲਗਾਮ, ਉਹਨਾਂ ਕਿਹਾ ਕਿ ਮੈਚ ਤਾਂ ਕਰਵਾਇਆ ਜਾ ਰਿਹਾ, ਪਰ ਦਿਲਜੀਤ ਦੋਸਾਂਝ ਦੀ ਮੂਵੀ ਕਿਉਂ ਨਹੀਂ ਰਿਲੀਜ਼ ਹੋਣ ਦਿੱਤੀ ਗਈ, ਇਹ ਵੀ ਮੁੱਖ ਮੰਤਰੀ ਮਾਨ ਦੇ ਵੱਲੋਂ ਸਵਾਲ ਖੜੇ ਕੀਤੇ ਗਏ ਨੇ। Bureau report, Punjabi Lok channel.